ਕਿਹੜੇ ਪੱਖ ਸੀ ਜਿਨ੍ਹਾਂ ਤੇ ਅੱਜ ਚਰਚਾ ਹੋਈ ਹੈ, ਕੀ ਦਲੀਲਾਂ ਜਿਹੜੀਆਂ ਨੇ ਉਹ ਅਦਾਲਤ ਸਾਹਮਣੇ ਰੱਖੀਆਂ ਗਈਆਂ?
ਇਸ 'ਚ ਸਟੇਟ ਆਫ ਪੰਜਾਬ ਦੀ ਤਾਂ ਇੱਕ ਕਲੀਅਰ ਕੱਟ ਗੱਲ ਕਹੀ ਸੀ ਉਹਨਾਂ ਨੇ ਆਪਣੇ ਐਫੀਡੇਵਿਟ 'ਚ ਕਿ ਜਿਹੜੇ ਉੱਥੇ ਟਰੈਕਟਰ ਅਵੇਲੇਬਲ ਆ ਜਾਂ ਉਹ ਕੋਈ ਮੋਡੀਫਾਈਡ ਨਹੀਂ ਹੈਗੇ ਤੇ ਉੱਥੇ ਕੋਈ ਜੇਸੀਬੀ ਨਹੀਂ ਹੈਗੀ heavy vehicle. It is abundant duty of the state to aid the people who are exercising their fundamental right, not to throttle them by exercising their legislative and the executive powers. ਉੱਥੇ ਮੈਂ ਇੱਕ ਸੁਜੈਸ਼ਨ ਪੁੱਟ ਕੀਤਾ ਕਿ ਜਿਹੜੇ people of Punjab and Haryana ਦੇ ਬਾਰਡਰ ਤੇ ਲੋਕ ਰਹਿੰਦੇ ਆ, ਉਹ more close and proximate to district of Ambala ਆ, ਵੀ ਅੰਬਾਲਾ ਜੇ ਉਹਨਾਂ ਨੂੰ ਸਿਵਲ ਹਸਪੀਟਲ ਅੰਬਾਲਾ ਜਾਣਾ ਆ, ਉਹ ਕਿਵੇਂ ਜਾਣਗੇ? ਜੱਜ ਸਾਹਿਬ ਨੇ ਇਸ ਗੱਲ ਤੇ ਐਗਰੀ ਕਰਦੇ ਹੋਏ ਇਹ ਗੱਲ ਕਹੀ ਕਿ ਹਾਂ, ਇਹ ਐਪਰੀਸ਼ੀਏਬਲ ਸੁਜੈਸ਼ਨ ਹੈ ਤੇ ਸਟੇਟ ਆਫ ਹਰਿਆਣਾ ਨੂੰ ਕਿਹਾ ਵੀ ਇਹਨੂੰ ਇਹਨਾਂ ਵਾਸਤੇ ਤਾਂ ਖੋਲੋ ਤੁਸੀਂ। ਤੇ ਇੱਥੇ ਬੜੀ ਐਗਰੀਕਲਚਰ ਯੂਨੀਵਰਸਿਟੀਆਂ ਆ, ਇੰਨੇ ਐਗਰੀਕਲਚਰ ਸਾਇੰਟਿਸਟ ਆ, ਜਿਵੇਂ ਇੰਨੇ ਲੀਡਰ ਆ ਜਿਹੜੇ ਪੋਲੀਟੀਕਲ, ਜਿਨ੍ਹਾਂ ਦੀ ਗਰੋਥ ਹੀ ਐਗਰੀਕਲਚਰ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਕੇ ਹੋਈ ਆ, ਉਹਨਾਂ ਨੂੰ ਤੁਸੀਂ ਇਨਕਲੂਡ ਕਰੋ। ਇਕੱਲੇ ਮਿਨਿਸਟਰਾਂ ਤੇ ਕਿਉਂ ਡਿਪੈਂਡ ਰਹਿੰਦੇ ਹੋ? ਤੇ ਉਹਨਾਂ ਨੂੰ ਸਾਰਿਆਂ ਨੂੰ ਇਨਕਲੂਡ ਕਰਕੇ ਇਸ ਗੱਲ ਦਾ ਸੋਲਿਊਸ਼ਨ ਕੱਢੋ। ਮੰਨ ਲਓ ਇਹ ਦਿੱਲੀ ਵੀ ਚਲੇ ਜਾਣ ਫਾਰਮਰ ਤੇ ਦਿੱਲੀ ਜਾ ਕੇ ਇਹ ਪ੍ਰੋਟੈਸਟ ਕਰਨ ਛੇ ਮਹੀਨੇ, ਉਹ ਤੋਂ ਬਾਅਦ ਵੀ ਇਹੀ ਡਾਇਲੋਗ ਨਾਲ ਸੋਲਿਊਸ਼ਨ ਹੋ ਰਿਹਾ। ਇੱਥੇ ਆਨਰੇਬਲ ਸੁਪਰੀਮ ਕੋਰਟ ਇਹਨਾਂ ਦਾ ਗਾਰਡੀਅਨ ਬਣ ਕੇ ਇਹਨਾਂ ਨੇ ਇੰਡੀਪੈਂਡੈਂਟ ਕਮੇਟੀ ਬਣਵਾ ਰਹੀ ਹੈ ਤੇ ਸੋਲਿਊਸ਼ਨ ਜਾਂ ਸੋਲਿਊਸ਼ਨ ਹੋ ਜਾਊਗਾ ਤੇ ਸ਼ੰਭੂ ਬਾਰਡਰ ਅਗਲੇ ਅਗਲੀ ਡੇਟ ਤੋਂ, ਜਿਹੜੀ ਬਾਰਾਂ ਅਗਸਤ ਦੀ ਡੇਟ ਹੈ, ਉਦੋਂ ਖੁੱਲ੍ਹ ਜੂਗਾ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੁੰਦੀ ਹੈ। ਹਾਲਾਂਕਿ ਕਿਹੜੇ ਪੱਖਾਂ ਤੇ ਖਾਸ ਤੌਰ ਤੇ ਦਲੀਲਾਂ ਦਿੱਤੀਆਂ ਗਈਆਂ ਤੇ ਕਿਹਨਾਂ ਦੇ ਚੱਲਦੇ ਹੋਏ ਜਿਹੜਾ ਕੀ ਹੈ ਹੁਣ ਅਸੀਂ ਕਹਿ ਸਕਦੇ ਹਾਂ ਕਿ ਆਧਾਰ ਬਣਦਾ ਹੋਇਆ ਨਜ਼ਰ ਆਵੇਗਾ ਕਿ ਸ਼ੰਭੂ ਬਾਰਡਰ ਖੋਲ੍ਹਿਆ ਜਾਵੇਗਾ, ਨਹੀਂ ਖੋਲ੍ਹਿਆ ਜਾਵੇਗਾ। ਉਦੇ ਪ੍ਰਤਾਪ ਵਕੀਲ ਮੇਰੇ ਨਾਲ ਨੇ। ਵਕੀਲ ਸਾਹਿਬ, ਕਿਹੜੇ ਪੱਖ ਸੀ ਜਿਨ੍ਹਾਂ ਤੇ ਅੱਜ ਚਰਚਾ ਹੋਈ ਹੈ, ਕੀ ਦਲੀਲਾਂ ਜਿਹੜੀਆਂ ਨੇ ਉਹ ਅਦਾਲਤ ਸਾਹਮਣੇ ਰੱਖੀਆਂ ਗਈਆਂ?
ਜੀ, ਸਟੇਟ ਆਫ ਪੰਜਾਬ ਤੇ ਹਰਿਆਣਾ ਨੇ ਅੱਜ ਪ੍ਰਪੋਜ਼ਲ ਰੱਖਿਆ ਆਪਣਾ ਲਿਆ ਕੇ ਇਹਨੂੰ ਖੋਲ੍ਹਣ ਨੂੰ ਤੇ ਆਪਣੀ ਜਿਹੜੀ ਕਮੇਟੀ ਬਾਰੇ ਹੋਈ ਸੀ ਗੱਲ ਪਿਛਲੀ ਡੇਟ ਤੇ, ਪਿਛਲੀ ਆਰਡਰ ਤੇ ਤੇ ਉਸ ਵਾਸਤੇ। ਤੇ ਇਸ 'ਚ ਸਟੇਟ ਆਫ ਪੰਜਾਬ ਦੀ ਤਾਂ ਇੱਕ ਕਲੀਅਰ ਕੱਟ ਗੱਲ ਕਹੀ ਸੀ ਉਹਨਾਂ ਨੇ ਆਪਣੇ ਐਫੀਡੇਵਿਟ 'ਚ ਕਿ ਜਿਹੜੇ ਉੱਥੇ ਟਰੈਕਟਰ ਅਵੇਲੇਬਲ ਆ ਜਾਂ ਉਹ ਕੋਈ ਮੋਡੀਫਾਈਡ ਨਹੀਂ ਹੈਗੇ ਤੇ ਉੱਥੇ ਕੋਈ ਜੇਸੀਬੀ ਨਹੀਂ ਹੈਗੀ ਹੈਵੀ ਵਹੀਕਲ। ਤੇ ਸਟੇਟ ਆਫ ਜਿਹੜੇ ਹਰਿਆਣਾ ਦਾ ਐਫੀਡੇਵਿਟ ਸੀਗਾ, ਉਹਨਾਂ ਨੇ ਕਿਹਾ we are more than willing to open it for the two wheeler than for four wheeler than for the heavy vehicle. ਤੇ ਅਸੀਂ ਇਸੇ ਗੱਲ ਨੂੰ ਆਧਾਰ ਬਣਾਇਆ ਤੇ ਕੁਝ ਸੁਪਰੀਮ ਕੋਰਟ ਦੀ ਜਜਮੈਂਟ ਕੋਟ ਕੀਤੀ ਅਸੀਂ। ਇੱਕ ਜਜਮੈਂਟ ਹੈ ਰਾਮਲੀਲਾ ਸੁਪਰਾ, ਉਹ ਅਸੀਂ ਕੋਟ ਕਰਕੇ ਇਹ ਗੱਲ ਕਿਹਾ ਵੀ it is abundant duty of the state to aid the people who are exercising their fundamental right, not to throttle them by exercising their legislative and the executive powers. ਜਿਵੇਂ ਕਿ ਇਹ ਡਾਇਰੈਕਸ਼ਨ ਪਾਸ ਕਰ ਰਹੇ ਆ, ਇਹ ਬਲੋਕੇਡ ਲਾ ਰਹੇ ਆ, ਇਹ ਸਾਰੀ ਐਗਜ਼ੀਕਿਊਟਿਵ ਪਾਵਰ ਐਕਸਰਸਾਈਜ਼ ਕਰ ਰਹੇ ਆ in order to defeat the fundamental rights granted under the Constitution of India. ਤੇ ਅਸੀਂ ਇਹ ਆਰਗਿਊ ਕੀਤਾ ਤੇ ਉਹਦੇ ਵਿੱਚ ਸਟੇਟ ਆਫ ਹਰਿਆਣਾ ਨੇ ਇੱਕ ਹਫਤੇ ਦਾ ਸਮਾਂ ਮੰਗਿਆ ਖੋਲ੍ਹਣ ਵਾਸਤੇ, ਤੇ ਇੱਕ ਹਫ ਤੇ ਉੱਥੇ ਮੈਂ ਆਰਗਿਊ ਉੱਥੇ ਮੈਂ ਕਿਹਾ ਵੀ ਉੱਥੇ ਮੈਂ ਇੱਕ ਸੁਜੈਸ਼ਨ ਪੁੱਟ ਕੀਤਾ ਕਿ ਜਿਹੜੇ people of Punjab and Haryana ਦੇ ਬਾਰਡਰ 'ਤੇ ਲੋਕ ਰਹਿੰਦੇ ਆ, ਉਹ more close and proximate to district of Ambala ਆ, ਵੀ ਅੰਬਾਲਾ ਜੇ ਉਹਨਾਂ ਨੂੰ ਸਿਵਲ ਹੋਸਪਿਟਲ ਅੰਬਾਲਾ ਜਾਣਾ ਆ, ਉਹ ਕਿਵੇਂ ਜਾਣਗੇ?
ਜੀ
ਅਤੇ ਇਹ ਉਹਨਾਂ ਵਾਸਤੇ ਐਮਰਜੈਂਟ ਅਤੇ ਐਸੈਂਸ਼ੀਅਲ ਵਹੀਕਲ ਵਾਸਤੇ ਤਾਂ ਖੋਲ੍ਹਿਆ ਜਾਵੇ ਮੀਨਵਾਈਲ। ਅਤੇ ਜੱਜ ਸਾਹਿਬ ਨੇ ਇਸ ਗੱਲ 'ਤੇ ਐਗਰੀ ਕਰਦੇ ਹੋਏ ਇਹ ਗੱਲ ਕਹੀ ਕਿ ਹਾਂ, ਇਹ ਐਪਰੀਸ਼ੀਏਬਲ ਸੁਜੈਸ਼ਨ ਹੈ, ਅਤੇ ਸਟੇਟ ਆਫ ਹਰਿਆਣਾ ਨੂੰ ਕਿਹਾ ਵੀ ਇਹਨੂੰ ਇਹਨਾਂ ਵਾਸਤੇ ਤਾਂ ਖੋਲ੍ਹੋ ਤੁਸੀਂ।
ਠੀਕ
ਅਤੇ ਇੱਕ ਗੱਲ ਤਾਂ ਇਹ ਹੋਈ ਹੈ। ਦੂਜੀ ਗੱਲ ਜਿਹੜੀ ਕਮੇਟੀ ਬਣਾਉਣ 'ਤੇ ਗੱਲ ਹੋਈ ਹੈ, ਕਮੇਟੀ ਵਾਸਤੇ ਨੇਮ ਪ੍ਰਪੋਜ਼ ਪਿਛਲੀ ਪਿਛਲੀ ਡੇਟ 'ਤੇ ਆਰਡਰ ਹੋਇਆ ਸੀ ਵੀ ਨੇਮਸ ਪ੍ਰਪੋਜ਼ ਕਰੋ ਸਟੇਟ ਹਰਿਆਣਾ ਅਤੇ ਪੰਜਾਬ ਅਤੇ ਯੂਨੀਅਨ ਆਫ ਇੰਡੀਆ। ਅਤੇ ਇੱਥੇ ਜੱਜ ਸਾਹਿਬ ਨੇ ਕਿਹਾ ਇਸ ਇਹ ਜਿਹੜੇ ਪ੍ਰਦੇਸ਼ ਆ, ਇਹ ਕ੍ਰਿਸ਼ੀ ਪ੍ਰਧਾਨ ਸਟੇਟਸ ਆ, ਅਤੇ ਇੱਥੇ ਬੜੀ ਐਗਰੀਕਲਚਰ ਯੂਨੀਵਰਸਿਟੀਆਂ ਆ, ਇੰਨੇ ਐਗਰੀਕਲਚਰ ਸਾਇੰਟਿਸਟ ਆ, ਜਿਵੇਂ ਇੰਨੇ ਲੀਡਰ ਆ ਜਿਹੜੇ ਪੋਲੀਟੀਕਲ ਜਿਨ੍ਹਾਂ ਦੀ ਗਰੋਥ ਹੀ ਐਗਰੀਕਲਚਰ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਕੇ ਹੋਈ ਆ, ਉਹਨਾਂ ਨੂੰ ਤੁਸੀਂ ਇਨਕਲੂਡ ਕਰੋ। ਇਕੱਲੇ ਮਿਨਿਸਟਰਾਂ 'ਤੇ ਕਿਉਂ ਡਿਪੈਂਡ ਰਹਿੰਦੇ ਹੋ? ਅਤੇ ਉਹਨਾਂ ਨੂੰ ਸਾਰਿਆਂ ਨੂੰ ਇਨਕਲੂਡ ਕਰਕੇ ਇਸ ਗੱਲ ਦਾ ਸੋਲਿਊਸ਼ਨ ਕੱਢੋ। ਜੇ ਇਹ ਗੱਲ ਬੜੀ ਵਾਜਿਬ ਗੱਲ ਹੈ ਕਿ ਜੇ ਕੋਈ ਜੇ ਕੋਈ ਪ੍ਰੋਬਲਮ ਹੁੰਦੀ ਆ, ਜੇ ਕੋਈ ਮੁੱਦਾ ਹੁੰਦਾ ਆ ਡੈਮੋਕ੍ਰੇਸੀ 'ਚ, ਉਹ ਸੋਲਵ ਹੁੰਦਾ ਆ by way of dialogue only.
ਠੀਕ।
ਅਤੇ ਜਿਵੇਂ ਅੱਜ ਮੰਨ ਲਓ ਇਹ ਦਿੱਲੀ ਵੀ ਚਲੇ ਜਾਣ ਫਾਰਮਰ, ਅਤੇ ਦਿੱਲੀ ਜਾ ਕੇ ਇਹ ਪ੍ਰੋਟੈਸਟ ਕਰਨ ਛੇ ਮਹੀਨੇ, ਉਹ ਤੋਂ ਬਾਅਦ ਵੀ ਇਹੀ ਡਾਇਲੋਗ ਨਾਲ ਸੋਲਿਊਸ਼ਨ ਹੋ ਰਿਹਾ। ਇੱਥੇ ਓਨਰੇਬਲ ਸੁਪਰੀਮ ਕੋਰਟ ਇਹਨਾਂ ਦਾ ਗਾਰਡੀਅਨ ਬਣ ਕੇ ਇਹਨਾਂ ਨੇ ਇੰਡੀਪੈਂਡੈਂਟ ਕਮੇਟੀ ਬਣਵਾ ਰਹੀ ਹੈ, ਅਤੇ ਸੋਲਿਊਸ਼ਨ ਜਾਂ ਸੋਲਿਊਸ਼ਨ ਹੋ ਜਾਊਗਾ, ਅਤੇ ਸ਼ੰਭੂ ਬਾਰਡਰ ਅਗਲੇ ਅਗਲੀ ਡੇਟ ਤੋਂ, ਜਿਹੜੀ ਬਾਰਾਂ ਅਗਸਤ ਦੀ ਡੇਟ ਹੈ, ਉਦੋਂ ਖੁੱਲ੍ਹ ਜੂਗਾ।
ਹਾਲਾਂਕਿ ਤੁਸੀਂ ਕਿਹਾ ਕਿ ਹਰਿਆਣਾ ਨੇ ਐਫੀਡੇਵਿਟ ਦੇ ਵਿੱਚ ਲਿਖਿਆ ਕਿ ਪਹਿਲਾਂ ਦੋ ਪਹੀਆ ਵਾਹਨ, ਫਿਰ ਜਿਹੜੇ ਕਿ ਵੱਡੇ ਵਹੀਕਲ ਨੇ, ਹੌਲੀ ਹੌਲੀ ਕਰਕੇ ਪੜਾਅਵਾਰ ਅਸੀਂ ਉਹ ਜਿਹੜਾ ਦਰਵਾਜ਼ਾ, ਜਿਹੜਾ ਗੇਟ ਆ, ਜਿਹੜਾ ਖੋਲ੍ਹਿਆ ਜਾਵੇਗਾ। ਕਿ ਜਿਹੜੀ ਹੁਣ ਤੁਸੀਂ ਸਿਹਤ ਸੇਵਾਵਾਂ ਦਾ ਹਵਾਲਾ ਦਿੱਤਾ, ਕਿ ਆਉਣ ਵਾਲੀ ਜਿਹੜੀ ਬਾਰਾਂ ਅਗਸਤ ਦੀ ਸੁਣਵਾਈ ਹੋਈ ਆ, ਆਸ ਲਾਈ ਜਾ ਸਕਦੀ ਕਿ ਉਦੋਂ ਪਹਿਲਾਂ ਜਿਹੜੇ ਹੁਕਮ ਹੋਏ ਨੇ ਅਦਾਲਤ ਵੱਲੋਂ ਕਿ ਰਾਹ ਕੁਝ ਸਿਹਤ ਸੇਵਾਵਾਂ ਦੇ ਲਈ ਖੋਲ੍ਹੇ ਜਾਣ?
ਜੀ ਜੀ, ਹੋਣਾ ਤਾਂ ਚਾਹੀਦਾ ਹੈ। ਜੇ state of Haryana honourable Supreme Court the regard ਕਰਦਾ ਹੋਣਾ ਤਾਂ ਉਹਨਾਂ ਨੂੰ ਐਸੈਂਸ਼ੀਅਲ ਤੇ ਉਸ ਵਾਸਤੇ ਇਹ ਖੋਲ੍ਹਣਾ ਚਾਹੀਦਾ ਆ। ਅਦਰਵਾਈਜ਼ ਬਾਕੀ ਅਸੀਂ ਆਰਡਰ ਇਨ ਡਿਟੇਲ ਤੁਹਾਨੂੰ ਦੱਸ ਸਕਦੇ ਹਾਂ ਆਰਡਰ ਪੜ੍ਹ ਕੇ ਕੀ ਹੋਇਆ।
ਹਾਲਾਂਕਿ ਜਿਸ ਤਰੀਕੇ ਦੇ ਨਾਲ ਪਿਛਲੀ ਵਾਰੀ ਹਵਾਲੇ ਦਿੱਤੇ ਗਏ ਸੀਗੇ ਕਿ ਇਹ ਰਾਹ ਰੋਕਣ ਦਾ ਕਾਰਨ ਸੁਰੱਖਿਆ ਜਾਂ ਅਮਨ ਕਾਨੂੰਨ ਦੀ ਵਿਵਸਥਾਵਾਂ ਨੇ, ਕਿ ਉਦਾਂ ਦੀਆਂ ਚੀਜ਼ਾਂ ਕੋਈ ਐਫੀਡੇਵਿਟ ਦੇ ਵਿੱਚ?
ਇਸ ਉਹ ਤਾਂ ਜਿਵੇਂ ਪਿੱਛੇ ਜਿਹੜੇ ਇੱਥੇ ਉਹਨਾਂ ਦੇ ਐਫੀਡੇਵਿਟ ਸੀਗੇ, ਉਹੀ ਉਹਨਾਂ ਦੇ ਉੱਥੇ ਸੀਗੇ। ਮਤਲਬ ਲਾਸਟ 'ਚ ਦੋ ਤਿੰਨ ਪੈਰੇ ਐਡ ਕੀਤੇ ਹੋਏ ਸੀ ਬਸ, ਵੀ ਅਸੀਂ ਇਹਨਾਂ ਵਾਸਤੇ ਐਂ ਖੋਲ੍ਹਣਾ ਚਾਹੁੰਦੇ ਹਾਂ, ਫਾਰਮਰ ਨੂੰ ਕਹੋ ਵੀ ਤੁਸੀਂ ਕਮੇਟੀ ਨੂੰ ਕਮੇਟੀ ਦੇ ਵਿੱਚ ਪਾਰਟੀਸਪੇਟ ਕਰੋ। ਇਹ ਤਾਂ ਬੜੀ ਵਾਜਿਬ ਗੱਲ ਹੈ। ਜੇ ਤੁਸੀਂ ਕਮੇਟੀ ਬਣਾਓਗੇ, independent committee honourable Supreme Court ਨੇ ਬਣਾਈ ਹੈ, ਤੇ ਉਹ ਪਾਰਟੀਸਪੇਟ ਆਟੋਮੈਟਿਕਲੀ ਕਰਨਗੇ।
ਹਾਲਾਂਕਿ ਕਮੇਟੀ ਨੂੰ ਲੈ ਕੇ ਸੁਜੈਸ਼ਨ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅਗਲੀ ਜਿਹੜੀ ਕਿ ਹਾਇਰਿੰਗ ਹੋਣੀ ਹੈ ਉਹ ਤੱਕ ਸੁਜੈਸ਼ਨ ਦਿੱਤੀਆਂ ਗਈਆਂ ਨੇ ਤੇ ਕੋਈ ਇਦਾਂ ਦੇ ਨਾਮ ਵੀ ਸਾਹਮਣੇ ਆਏ ਨੇ ਕਿ ਕਿੰਨਾ ਲੋਕਾਂ ਨੂੰ ਵਿੱਚ ਪਾਇਆ ਜਾਣਾ ਚਾਹੀਦਾ?
ਅਗਲੀ ਡੇਟ ਤੇ ਉਹ ਕਲੀਅਰ ਹੋ ਜੂਗੀ ਗੱਲ। ਓਨਰੇਬਲ ਸੁਪਰੀਮ ਕੋਰਟ ਨੇ ਕਿਹਾ ਆ ਵੀ ਤੁਸੀਂ ਲੈ ਨਾਮ ਦੱਸੋ ਕਿਹੜੇ ਕਿਹੜੇ ਹੋ ਸਕਦੇ ਆ ਕਿਹੜੇ। ਇਹੀ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਆ ਵੀ ਐਗਰੀਕਲਚਰ ਸਾਇੰਟਿਸਟ, ਜਿਹੜੇ ਪੋਲੀਟੀਕਲ ਲੀਡਰ ਇਸ ਗੱਲ ਤੋਂ ਹੀ ਉੱਠੇ ਆ, ਕੋਈ ਜੱਜਿਸ ਵੀ ਹੁੰਦੇ ਆ ਜਿਹੜੇ ਇਸ ਬੈਕਗਰਾਉਂਡ ਦੇ ਹੁੰਦੇ ਆ, ਤਾਂ ਇਹ ਗੱਲ ਹੋਈ ਹੈ।
ਹਾਲਾਂਕਿ ਕਿਸਾਨਾਂ ਨੂੰ ਬੜੀ ਉਮੀਦ ਹੈ ਕਿ ਜਲਦੀ ਰਾਹ ਖੁੱਲਣਗੇ, ਤੋਂ ਜਿਸ ਤਰੀਕੇ ਨਾਲ ਗੱਲ ਹੈ ਕਿ ਕਿਸਾਨ ਅੱਗੇ ਜਾ ਕੇ ਆਪਦੀ ਆਵਾਜ਼ ਚਾਹੇ ਦਿੱਲੀ ਜਾਣਾ ਚਾਹੁੰਦੇ, ਜਿਵੇਂ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ, ਤਾਂ ਕੀ ਲੱਗਦਾ ਕਿ ਬਾਰਾਂ ਅਗਸਤ ਤੱਕ ਕੋਈ ਅਜਿਹਾ ਫੈਸਲਾ ਕਿਸਾਨਾਂ ਦੇ ਹੱਕ ਦੇ ਵਿੱਚ ਆਉਂਦਾ ਹੋਇਆ ਨਜ਼ਰ ਆ?
ਜੇ ਇਹ ਅਸੀਂ ਬਾਰਡਰ ਤਾਂ ਅਗਲੀ ਡੇਟ ਤੇ ਅਸੀਂ ਹੋਪਫੁਲ ਆ ਵੈਰੀ ਕਿ ਇਹ ਖੁੱਲ ਜਾਣੇ ਆ, ਬਟ ਉਦੋਂ ਉਸ ਉਸ ਟਾਈਮ ਇੱਕ ਕਮੇਟੀ ਵੀ ਬਣਨ ਵਾਲੀ ਆ ਜਿਹੜੀ ਇੰਡੀਪੈਂਡੈਂਟ ਕਮੇਟੀ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਬਣੂਗੀ, ਤੇ ਉਸ ਉਹਦੇ ਵਿੱਚ ਜੇ ਗੱਲ ਕਰਕੇ ਮੁੱਦਾ ਸੋਲਵ ਹੁੰਦਾ ਹੋਵੇ, ਇਸ ਵਰਗੀ ਤਾਂ ਫਿਰ ਕੋਈ ਗੱਲ ਨਹੀਂ।
ਠੀਕ। ਸੋ ਅਗਲੀ ਸੁਣਵਾਈ ਬਾਰਾਂ ਅਗਸਤ ਨੂੰ ਆ। ਹਾਲਾਂਕਿ ਕਮੇਟੀ ਵੀ ਬਣਾਈ ਜਾਵੇਗੀ ਜਿਹਦੇ ਲਈ ਜਿਹੜਾ ਕਿ ਇਹ ਵੀ ਕਿਹਾ ਗਿਆ ਕਿ ਉਹ ਬੰਦੇ ਰੱਖੇ ਜਾਣ ਜਿਹੜੇ ਕਿਸਾਨਾਂ ਦੇ ਨਾਲ ਜਾਂ ਕਿਸਾਨਾਂ ਦੀਆਂ ਸਮੱਸਿਆਵਾਂ ਬਾਰੇ ਸਹੀ ਤਰੀਕੇ ਨਾਲ ਗੱਲਬਾਤ ਕਰ ਸਕਣ। ਹੁਣ ਦੇਖਣਾ ਇਹ ਹੈ ਕਿ ਉਹ ਕਮੇਟੀ ਦੇ ਵਿੱਚ ਕਿਸ ਤਰੀਕੇ ਦੇ ਜਿਹੜੇ ਨੁਮਾਇੰਦੇ ਐਡ ਕੀਤੇ ਜਾਂਦੇ ਨੇ, ਤੇ ਖਾਸ ਤੌਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਬਾਰਾਂ ਅਗਸਤ ਨੂੰ ਹੋਣ ਵਾਲੀ ਸੁਣਵਾਈ ਦੀ, ਤਾਂ ਉਦੋਂ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਕੀ ਆਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਸੁਖਜਿੰਦਰ ਦੇ ਨਾਲ Rozana Spokesman, ਚੰਡੀਗੜ੍ਹ।